Punjab 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਗੱਠਜੋੜ ਨੂੰ ਲੈ ਕੇ ਮੱਧਮ ਪਏ ਆਸਾਰ। ਸੀਐਮ ਨੇ ਦਿੱਤਾ ਨਾਰਾ, ਪੰਜਾਬ ਬਣੇਗਾ ਹੀਰੋ, ਇਸ ਵਾਰ 13-0। ਤਾਂ ਕਾਂਗਰਸ ਨੇ ਵੀ 13 ਦੀਆਂ 13 ਸੀਟਾਂ ਜਿੱਤਣ ਦਾ ਕੀਤਾ ਦਾਅਵਾ। ਸੁਖਬੀਰ ਬਾਦਲ ਨੇ ਸੀਐਮ ਖਿਲਾਫ ਮੁਕਤਸਰ ਅਦਾਲਤ ਦੇ ਵਿੱਚ ਕੀਤਾ ਮਾਣਹਾਨੀ ਦਾ ਮੁਕੱਦਮਾ। 19 ਫਰਵਰੀ ਲਈ ਸੀਐਮ ਮਾਨ ਨੂੰ ਨੋਟਿਸ। ਸੁਖਬੀਰ ਬੋਲੇ, ਬਾਲਾਸਰ ਨਹਿਰ ਤੇ ਟਰਾਂਸਪੋਰਟ ਨੂੰ ਲੈ ਕੇ ਮੁੱਖ ਮੰਤਰੀ ਨੇ ਪੇਸ਼ ਕੀਤੇ ਸੀ ਗਲਤ ਤੱਥ। ਮਾਣਹਾਨੀ ਦੇ ਕੇਸ ਤੇ ਮੁੱਖ ਮੰਤਰੀ ਨੇ ਕਬੂਲੀ ਸੁਖਬੀਰ ਬਾਦਲ ਦੀ ਚੁਣੌਤੀ। news18 ਨਾਲ ਐਕਸਕਲੂਸਿਵ ਗੱਲਬਾਤ 'ਚ ਕਿਹਾ, ਹਰੇਕ ਹਫ਼ਤੇ ਮੰਗਿਆ ਕਰਾਂਗਾ ਕੇਸ ਦੀ ਤਾਰੀਖ, ਬਾਦਲ ਪਰਿਵਾਰ ਦੀਆਂ ਜਾਇਦਾਦਾਂ ਦਾ ਕਰਾਂਗਾ ਜਨਤਕ ਖੁਲਾਸਾ। ਨਵਜੋਤ ਸਿੱਧੂ ਦੀਆਂ ਰੈਲੀਆਂ ਤੇ ਬੋਲੇ ਪੰਜਾਬ ਕਾਂਗਰਸ ਦੇ ਇੰਚਾਰਜ, ਕਿਹਾ 9 ਤਰੀਕ ਦੀ ਰੈਲੀ ਲਈ ਸਿੱਧੂ ਨੇ ਲਈ ਸੀ ਮਨਜ਼ੂਰੀ, ਅੱਗੇ ਦੀਆਂ ਰੈਲੀਆਂ ਬਾਰੇ ਨਹੀਂ ਜਾਣਕਾਰੀ, ਅਨੁਸ਼ਾਸਨ ਸਭ ਲਈ ਬਰਾਬਰ। ਵੜਿੰਗ ਦੀ ਸਿੱਧੀ ਚੇਤਾਵਨੀ ਤੋਂ ਬਾਅਦ ਸਿੱਧੂ ਦਾ ਵੱਡਾ ਅਟੈਕ, ਬਿਨਾਂ ਨਾਮ ਲਏ ਸ਼ਾਇਰਾਨਾ ਅੰਦਾਜ਼ 'ਚ ਬੋਲੇ, ਕੌੜੀ ਕੌੜੀ ਵਿਕੇ ਹੁਏ ਲੋਗ, ਸਮਝੌਤਾ ਕਰ ਘੁਟਨੋਂ ਪੇ ਟਿਕੇ ਹੁਏ ਲੋਗ। ਕੱਲ ਵੜਿੰਗ ਨੇ ਕਿਹਾ ਸੀ ਐਸਾ ਟੀਕਾ ਲੱਗੇਗਾ ਫਿਰ ਦਿਖਣਗੇ ਨਹੀਂ। ਤੀਰਥ ਯਾਤਰਾ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਕੇਂਦਰ ਸਰਕਾਰ ਤੇ ਵਾਰ, ਕਿਹਾ ਪੈਸੇ ਲੈ ਕੇ ਵੀ ਟ੍ਰੇਨਾਂ ਦੇਣ ਤੋਂ ਮੁੱਕਰੇ, ਪਰ ਅਸੀਂ ਯਾਤਰਾ ਲਈ ਹਵਾਈ ਜਹਾਜ਼ ਕੀਤੇ ਨੇ ਬੁੱਕ। ਅਗਲੇ ਸਾਲ ਗਣਰਾਜ ਦਿਹਾੜੇ ਮੌਕੇ ਕਰਤੱਵਿਆ ਪਥ ਤੇ ਦਿਖੇਗੀ ਪੰਜਾਬ ਦੀ ਝਾਕੀ। ਰੱਖਿਆ ਮੰਤਰਾਲੇ ਨੇ ਜਾਰੀ ਕੀਤਾ 3 ਇਅਰ ਪਲਾਨ, ਹਰ ਸਾਲ 6 ਜ਼ੋਨਸ ਚੋਂ ਆਲਟਰਨੇਟ ਤਰੀਕੇ ਨਾਲ ਚੁਣੀ ਜਾਏਗੀ ਝਾਕੀ। ਸੰਗਰੂਰ ਜ਼ਿਲ੍ਹੇ ਨੂੰ ਮੁੱਖ ਮੰਤਰੀ ਮਾਨ ਦੀ ਦੋਹਰੀ ਸੌਗਾਤ, ਵਾਰ ਹੀਰੋ ਸਟੇਡੀਅਮ, ਹਾਕੀ ਐਸਟ੍ਰੋਟਰਫ ਤੇ ਵੇਟ ਲਿਫਟਿੰਗ ਸੈਂਟਰ ਦਾ ਉਦਘਾਟਨ। ਪਿੰਡ ਕਾਂਝਲਾ 'ਚ ਲਾਇਬ੍ਰੇਰੀ ਕੀਤੀ ਲੋਕ ਅਰਪਣ। ਮੋਹਾਲੀ ਦੇ ਪੀਸੀਏ ਸਟੇਡੀਅਮ 'ਚ ਆਖਰੀ ਇੰਟਰਨੈਸ਼ਨਲ ਮੈਚ, ਅਫਗਾਨਿਸਤਾਨ ਦੇ ਖਿਲਾਫ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰ ਰਹੀ ਟੀਮ ਇੰਡੀਆ। ਅੱਗੇ ਤੋਂ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਸਟੇਡੀਅਮ 'ਚ ਹੋਣਗੇ ਮੁਕਾਬਲੇ। ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਗੱਲ ਕਰਦੇ ਹਾਂ ਕਾਨੂੰਨੀ ਚੈਲੰਜ ਦੀ। ਕਾਨੂੰਨੀ ਚੈਲੰਜ ਸੁਖਬੀਰ ਬਾਦਲ ਵੱਲੋਂ cm bhagwant mann ਨੂੰ ਦਿੱਤਾ ਗਿਆ ਤੇ cm bhagwant mann ਨੇ ਵੀ ਉਹ ਚੁਣੌਤੀ ਕਬੂਲ ਲਈ ਹੈ। ਉਸ ਕਾਨੂੰਨੀ ਬੈਟਲ ਦੀ ਅਸੀਂ ਗੱਲ ਕਰਦੇ ਹਾਂ ਜੋ ਮੁੱਖ ਮੰਤਰੀ ਮਾਨ ਤੇ ਸੁਖਬੀਰ ਬਾਦਲ ਦੇ ਵਿਚਾਲੇ ਸ਼ੁਰੂ ਹੋ ਗਈ ਹੈ। ਅਕਾਲੀ ਦਲ ਦੇ ਪ੍ਰਧਾਨ ਨੇ ਸੀਐਮ ਮਾਨ ਦੇ ਖਿਲਾਫ ਮਾਣਹਾਨੀ ਦਾ ਮੁਕੱਦਮਾ ਦਾਇਰ ਕਰ ਦਿੱਤਾ ਹੈ ਤੇ ਕੋਰਟ ਨੇ ਸੀਐਮ ਮਾਨ ਨੂੰ ਸੰਮਨ ਵੀ ਜਾਰੀ ਕਰ ਦਿੱਤਾ ਹੈ। ਪਰ ਅੱਗੋਂ ਸੀਐਮ ਨੇ ਨਾ ਸਿਰਫ ਮਾਣਹਾਨੀ ਦੀ ਚੁਣੌਤੀ ਨੂੰ ਸਵੀਕਾਰ ਕੀਤਾ ਹੈ, ਸਗੋਂ ਜਾਇਦਾਦਾਂ ਨਾਲ ਸੰਬੰਧਿਤ ਸਾਰੇ ਕਾਗਜ਼ ਫਰੋਲਣ ਦੀ ਗੱਲ ਕਹੀ।
ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਅੱਜ ਵੀ ਕਹਿੰਦਾ ਮੈਂ, ਕਰ ਲਾ ਕੇਸ ਮੇਰੇ ਤੇ, ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ।
1 ਨਵੰਬਰ ਦੀ ਮਹਾਨ ਡਿਬੇਟ ਦੇ ਵਿੱਚ ਸੀਐਮ ਦੇ ਬਿਆਨ ਵਾਲਾ ਵਿਵਾਦ ਹੁਣ ਕੋਰਟ ਦੇ ਵਿੱਚ ਪਹੁੰਚ ਚੁੱਕਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੀਐਮ ਦੇ ਖਿਲਾਫ ਮਾਣਹਾਨੀ ਦਾ ਮੁਕੱਦਮਾ ਕਰ ਦਿੱਤਾ ਹੈ। ਮੁਕਤਸਰ ਦੀ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਗਿਆ ਤੇ ਬਾਲਾਸਰ ਨਹਿਰ ਬਾਰੇ ਸੀਐਮ ਦੇ ਦਾਅਵੇ ਤੇ ਸਵਾਲ ਚੁੱਕਦਿਆਂ ਬਾਦਲ ਪਰਿਵਾਰ ਦੇ ਖਿਲਾਫ ਗਲਤ ਬਿਆਨਬਾਜ਼ੀ ਕਰਨ ਦਾ ਇਲਜ਼ਾਮ ਲਗਾਇਆ। ਤਾਂ ਅੱਗੋਂ ਸੀਐਮ ਨੇ ਵੀ ਮਾਣਹਾਨੀ ਵਾਲੀ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ ਪਲਟਵਾਰ ਕੀਤਾ। ਸੀਐਮ ਨੇ ਕਿਹਾ ਕਿ ਮੈਂ ਹਰ ਹਫ਼ਤੇ ਪੇਸ਼ੀ ਲਈ ਤਿਆਰ ਹਾਂ, ਮੇਰੇ ਕੋਲ ਬਾਦਲ ਪਰਿਵਾਰ ਦੇ ਕਈ ਕਾਗਜ਼ ਨੇ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ।
ਜੱਜ ਸਾਹਿਬ, ਨਹਿਰਾਂ ਨੂੰ ਨਾ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇਧਰੋਂ ਉਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ, ਮੈਂ ਲੋਕਾਂ ਦੇ ਹੱਕ ਜਾਊਂਗਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ।
ਉੱਥੇ ਮਾਣਹਾਨੀ ਦਾ ਕੇਸ ਦਾਖਲ ਹੋਣ ਦੇ ਬਾਅਦ ਮੁਕਤਸਰ ਕੋਰਟ ਨੇ 19 ਫਰਵਰੀ ਦੇ ਲਈ ਮੁੱਖ ਮੰਤਰੀ ਨੂੰ ਸੰਮਨ ਵੀ ਕਰ ਦਿੱਤਾ ਹੈ, ਜਿਸ ਦੇ ਨਾਲ ਹੁਣ ਕਾਨੂੰਨੀ ਬੈਟਲ ਦਾ ਆਗਾਜ਼ ਹੋ ਗਿਆ।
ਅੱਜ ਕਾਨੂੰਨੀ ਕਾਰਵਾਈ ਨੂੰ ਅੱਗੇ ਵਧਾਉਂਦਿਆਂ ਸ਼੍ਰੀ ਮੁਕਤਸਰ ਸਾਹਿਬ ਦੀ ਮਾਨਯੋਗ ਅਦਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ bhagwant mann ਤੇ ਮਾਨਹਾਨੀ ਦਾ ਇੱਕ ਕੇਸ ਜਿਹੜਾ ਉਹ ਦਾਇਰ ਕੀਤਾ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ news18 ਲਈ ਕੁਲਦੀਪ ਸਿੰਘ ਰਿਨੀ।
ਤੇ ਇਸ ਸਭ ਦੇ ਵਿਚਾਲੇ ਅੱਜ ਚਰਚਾ ਗੱਠਜੋੜ ਦੀ ਵੀ ਹੋਈ ਹੈ, ਯਾਨੀ ਇੰਡੀਆ ਗੱਠਜੋੜ ਦੇ ਵਿੱਚ ਪੰਜਾਬ ਨੂੰ ਲੈ ਕੇ ਕੀ ਜੋੜ ਘਟਾਓ ਰਹਿਣ ਵਾਲਾ ਹੈ। 13 ਦੀਆਂ 13 ਸੀਟਾਂ ਜੋ ਅਸੀਂ ਦਿਖਾ ਰਹੇ ਹਾਂ, 13-13 ਦਾ ਨਾਰਾ, ਯਾਨੀ ਕਾਂਗਰਸ ਪਾਰਟੀ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕਹਿ ਰਹੀ ਸੀ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਣ ਲੜਾਂਗੇ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਸੀ, Raja Warring ਦਾ ਬਿਆਨ ਆਇਆ ਸੀ, ਪਰ ਆਮ ਆਦਮੀ ਪਾਰਟੀ ਦੇ ਵਿੱਚ ਸੋਰਸਸ ਤੇ ਬਹੁਤ ਕੁਝ ਕਹਿ ਰਹੇ ਸੀ, ਪਰ ਸਾਹਮਣੇ ਆ ਕੇ ਕਿਸੇ ਨੇ ਕੋਈ ਗੱਲ ਨਹੀਂ ਕਹੀ ਸੀ, ਖਾਸ ਕਰਕੇ ਵੱਡੇ ਲੀਡਰਾਂ ਚੋਂ। ਪਰ ਅੱਜ ਮੁੱਖ ਮੰਤਰੀ ਮਾਨ ਨੇ 2024 ਦੇ ਲਈ ਇੱਕ ਨਾਰਾ ਦਿੱਤਾ ਤਾਂ ਉਸ ਨਾਰੇ ਦੇ ਨਾਲ ਬਹੁਤ ਕੁਝ ਸਪਸ਼ਟ ਹੁੰਦਾ ਜਾਪਿਆ। ਸੀਐਮ ਨੇ ਕਿਹਾ ਕਿ ਦੇਸ਼ ਚੋਂ ਪੰਜਾਬ ਬਣੇਗਾ ਹੀਰੋ ਤੇ ਇਸ ਵਾਰ 13-0। ਬੇਸ਼ੱਕ ਸੀਐਮ ਵੱਲੋਂ 13 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਗਿਆ ਹੈ, ਪਰ ਇਹ ਦਾਅਵਾ ਇਹ ਵੀ ਸਾਫ਼ ਕਰ ਗਿਆ ਕਿ ਆਮ ਆਦਮੀ ਪਾਰਟੀ ਇਕੱਲੇ ਤੌਰ ਤੇ ਹੀ ਚੋਣਾਂ ਦੇ ਵਿੱਚ ਅੱਗੇ ਵਧੇਗੀ ਔਰ ਸੀਐਮ ਨੇ ਕਿਹਾ ਕਿ ਇਸ ਵਾਰ ਸਭ ਦਾ ਸੂਫੜਾ ਸਾਫ਼ ਹੋਏਗਾ। ਸੀਐਮ ਦੇ ਬਿਆਨ ਨਾਲ ਗੱਠਜੋੜ ਦੀ ਸਥਿਤੀ ਕਾਫੀ ਹੱਦ ਤੱਕ ਸਾਫ਼ ਹੋਈ ਤਾਂ ਸਵਾਲ ਕਾਂਗਰਸ ਪਾਰਟੀ ਨੂੰ ਵੀ ਕੀਤਾ ਗਿਆ ਤੇ ਕਾਂਗਰਸ ਪਾਰਟੀ ਨੇ ਵੀ ਇਹੀ ਦਾਅਵਾ ਦੁਹਰਾਇਆ ਕਿ 13 ਦੀਆਂ 13 ਸੀਟਾਂ ਅਸੀਂ ਵੀ ਜਿੱਤਾਂਗੇ।
ਨੱਕੇ ਤਾਂ ਤੁਸੀਂ ਲਾਏ ਨੇ 2022 ਚ, ਜਿਹੜੇ 2022 ਵਾਲੇ ਨੱਕੇ ਨੇ ਨਾ, ਉਹ ਨਹੀਂ ਹੁਣ, ਉਹ ਨਹੀਂ ਟੁੱਟਣੇ। ਉਸੇ ਗੱਲ ਤੋਂ ਰੋਂਦੇ ਫਿਰਦੇ ਨੇ ਹੁਣ। ਐਤਕੀ ਸਿੱਧੀ ਜਿਹੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਸ ਤੋਂ ਵੱਧ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ 13-0। ਔਰ ਤੁਹਾਡੇ ਸਾਹਮਣੇ 32 ਦੰਦ ਨੇ, ਕੇਜਰੀਵਾਲ ਦੇ ਵੀ 32 ਦੰਦ ਨੇ। ਇਸ ਤਾਂ ਲਿਖ ਕਿ ਭਾਈ ਲੋਕ ਕੋਈ ਨਾ ਕੋਈ ਬੱਦਲਬਾਈ ਠੀਕ ਨਹੀਂ ਹੈਗੀ, ਲੋਕ ਮਾਂਜਣਗੇ ਇਹਨਾਂ ਨੂੰ ਐਤਕੀ, ਔਰ ਮਾਂਜਤੇ ਤੁਸੀਂ। ਸੋ
हम 13
आने वाले दिनों में बहुत बड़ी खुशखबरी मिलेगी, वो खुशखबरी क्या हो सकती है?
हम 13 की 13 चुनाव जीतने वाले हैं 2024। ये खुशखबरी बहुत अच्छी रही।
आने वाले दिनों में बहुत बड़ी खुशखबरी मिलेगी, वो खुशखबरी क्या हो सकती है?
हम 13 की 13 चुनाव जीतने वाले हैं 2024। ये खुशखबरी बहुत अच्छी रही।
आने वाले दिनों में बहुत बड़ी खुशखबरी मिलेगी, वो खुशखबरी क्या हो सकती है?
हम 13 की 13 चुनाव जीतने वाले हैं 2024। ये खुशखबरी बहुत अच्छी रही।
आने वाले दिनों में बहुत बड़ी खुशखबरी मिलेगी, वो खुशखबरी क्या हो सकती है?
हम 13 की 13 चुनाव जीतने वाले हैं 2024। ये खुशखबरी बहुत अच्छी रही।
आने।
ਤੇ ਗੱਲ ਕਰਦੇ ਆ ਪੰਜਾਬ ਕਾਂਗਰਸ ਦੇ ਅੰਦਰ ਚੱਲ ਰਹੀ ਇੱਕ ਹੋਰ ਕਸ਼ਮਕਸ਼ ਦੀ। ਇਹ ਕਸ਼ਮਕਸ਼ ਪੰਜਾਬ ਕਾਂਗਰਸ ਦੇ ਸੂਬਾਈ ਆਗੂਆਂ ਦੇ ਵਿਚਕਾਰ ਚੱਲ ਰਹੀ ਹੈ, ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਕਾਫੀ ਮੁੱਖ ਤੌਰ ਤੇ ਸਾਹਮਣੇ ਆ ਰਹੀ ਹੈ। ਸਿੱਧੂ ਤੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਵਿਚਾਲੇ ਸ਼ੁਰੂ ਹੋਈ ਜ਼ੁਬਾਨੀ ਜੰਗ ਫਿਲਹਾਲ ਕਿਤੇ ਰੁਕਦੀ ਨਜ਼ਰ ਵੀ ਨਹੀਂ ਆ ਰਹੀ ਤੇ ਨਾ ਹੀ ਸਿੱਧੂ ਦੇ ਤੇਵਰ ਬਦਲਦੇ ਨਜ਼ਰ ਆ ਰਹੇ ਨੇ, ਨਾ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਬਿਆਨਾਂ ਦੇ ਵਿੱਚ ਕੋਈ ਤਬਦੀਲੀ ਦਿਖ ਰਹੀ ਹੈ। ਤਾਂ ਪੰਜਾਬ ਕਾਂਗਰਸ ਦੇ ਇੰਚਾਰਜ ਸਭ ਨੂੰ ਜਾਬਤੇ ਦਾ ਪਾਠ ਪੜਾਉਂਦੇ ਜ਼ਰੂਰ ਦਿਖੇ।
Navjot Sidhu ਆਪਣੀਆਂ ਰੈਲੀਆਂ ਤੋਂ ਵਿਹਲੇ ਹੋਏ ਤਾਂ ਚੰਡੀਗੜ੍ਹ 'ਚ ਪੰਜਾਬ ਕਾਂਗਰਸ ਇੰਚਾਰਜ ਦੇਵੇਂਦਰ ਯਾਦਵ ਨੂੰ ਮਿਲੇ। ਸਿੱਧੂ ਯਾਦਵ ਨਾਲ ਮੁਲਾਕਾਤ ਕਰ ਰਹੇ ਸਨ ਤਾਂ ਰਾਜਾ ਵੜਿੰਗ ਵੀ ਆ ਗਏ, ਪਰ ਸਿੱਧੂ ਤੇ ਵੜਿੰਗ ਦੀ ਮੁਲਾਕਾਤ ਨਹੀਂ ਹੋਈ। ਦੇਵੇਂਦਰ ਯਾਦਵ ਦੇ ਨਾਲ ਮੁਲਾਕਾਤ ਤੋਂ ਬਾਅਦ ਵੀ ਨਵਜੋਤ ਸਿੱਧੂ ਦੇ ਤੇਵਰਾਂ ਦੇ ਵਿੱਚ ਕੋਈ ਬਦਲਾਅ ਨਹੀਂ ਸੀ। ਸਿੱਧੂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਬਿਨਾਂ ਨਾਮ ਲਏ ਆਪਣੇ ਟਾਰਗੇਟ ਨੂੰ ਵਿੰਨਿਆ। ਸਵਾਲ ਵੜਿੰਗ ਨੂੰ ਕੀਤਾ ਤਾਂ ਪੰਜਾਬ ਕਾਂਗਰਸ ਪ੍ਰਧਾਨ ਨੇ ਗੇਂਦ ਸਿੱਧੂ ਦੇ ਪਾਲੇ ਵਿੱਚ ਸੁੱਟ ਦਿੱਤੀ।
कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग।
भाई वो किसने किसको कहा, कौन किसको कह रहा है, ये तो उससे पूछो, आदरणीय सिद्धू साहब से पूछो। अगर वो कहेगा कि व्यक्ति विशेष मैंने वड़िंग साहब के लिए बात की है या बाजवा के लिए कही है या फलां के लिए, फिर उसका मैं जवाब दे दूंगा।
ਪੰਜਾਬ ਕਾਂਗਰਸ ਪ੍ਰਧਾਨ ਵੜਿੰਗ ਨੇ ਜ਼ਾਬਤੇ ਦੀ ਗੱਲ ਫਿਰ ਦੁਹਰਾਈ ਤਾਂ ਸਿੱਧੂ ਨੇ ਜ਼ਾਬਤਾ ਸਭ ਦੇ ਲਈ ਇੱਕ ਸਮਾਨ ਹੋਣ ਦੀ ਦਲੀਲ ਦਿੱਤੀ।
ਮੇਰੇ ਕੋਈ ਮਤਭੇਦ ਕਿਸੇ ਵਿਅਕਤੀ ਨਾਲ ਨਹੀਂ ਹਨ। ਮੈਂ ਹਰ ਵਿਅਕਤੀ ਨੂੰ ਡਿਸਪਲਿਨ ਦੀ ਗੱਲ ਜ਼ਰੂਰ ਕਹਿੰਦਾ ਰਵਾਂਗਾ ਔਰ ਜੋ ਡਿਸਪਲਿਨ ਭੰਗ ਕਰੇਗਾ ਉਹਦੇ ਤੇ ਕਾਰਵਾਈ ਜ਼ਰੂਰ ਹੋਏਗੀ।
उसके बाद मैं यादव साहब को पहले ही कह चुका हूं कि अगर अनुशासन पालेंगे तभी शासन पालेंगे ना, लेकिन अनुशासन सबके लिए है। ये तो नहीं हो सकता ना कि चंद लोगों के लिए कुछ और है और बाकी लोगों के लिए कुछ और है।
ਸਿੱਧੂ ਮੁਤਾਬਿਕ ਲੜਾਈ ਏਜੰਡੇ ਦੀ ਹੈ, ਜਿਸ ਦੇ ਕੋਲ ਬਿਹਤਰ ਏਜੰਡਾ ਹੈ ਉਸ ਏਜੰਡੇ ਦੇ ਪਿੱਛੇ ਚੱਲਣਾ ਚਾਹੀਦਾ ਹੈ।
यदि आप बेहतर कर सकते हो तो आप बेहतर कीजिए, और यदि बेहतर कीजिए और मैं आपके पीछे चलूंगा, ठीक है कि नहीं? तो फिर भैया आप इस एजेंडे के पीछे चलिए। ये ना तो व्यक्तिगत लड़ाई है, ये विचारधारा की लड़ाई है। अगर आप पंजाब की बेहतरी चाहते हैं तो इस एजेंडे पे संवाद कीजिए।
ਪੰਜਾਬ ਕਾਂਗਰਸ ਦੇ ਅੰਦਰ ਚੱਲ ਰਹੀ ਇਸ ਕਸ਼ਮਕਸ਼ ਨੂੰ ਦੇਖ ਰਹੇ ਪੰਜਾਬ ਕਾਂਗਰਸ ਇੰਚਾਰਜ ਦੇਵੇਂਦਰ ਯਾਦਵ ਨੇ ਸਿੱਧੂ ਦਾ ਬਚਾਅ ਵੀ ਕੀਤਾ, ਪਰ ਨਾਲ ਹੀ ਅਨੁਸ਼ਾਸਨ ਤੋੜਨ ਤੇ ਸਖਤ ਕਾਰਵਾਈ ਦਾ ਸੰਦੇਸ਼ ਵੀ ਦਿੱਤਾ ਹੈ।
जिस दिन हमारी पहली मीटिंग थी, निश्चित ही कुछ प्रोग्राम्स सिद्धू साहब के पहले से लगे हुए थी, उन्होंने मेरे से इजाजत लेके वो उस मीटिंग में गए हैं। मैंने कहा अनुशासन से परे कोई भी चीज होगी तो उसके ऊपर कार्रवाई होगी।
ਸਿੱਧੂ ਪੰਜਾਬ ਭਰ ਦੇ ਵਿੱਚ ਆਪਣੀਆਂ ਵੱਖਰੇ ਤੌਰ ਤੇ ਰੈਲੀਆਂ ਕਰ ਰਹੇ ਨੇ, ਜਿਸ ਦੇ ਵਿੱਚ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦਿਖਾਈ ਨਹੀਂ ਦਿੰਦੀ, ਪਰ ਪਾਰਟੀ ਤੋਂ ਬਾਹਰ ਕੀਤੇ ਤੇ ਪਾਰਟੀ ਤੋਂ ਨਾਰਾਜ਼ ਚੱਲ ਰਹੇ ਲੀਡਰ ਸਿੱਧੂ ਦੇ ਨਾਲ ਮੰਚ ਤੇ ਬੈਠਦੇ ਨੇ। ਚੰਡੀਗੜ੍ਹ ਤੋਂ ਅਮਨ ਭਾਰਦਵਾਜ, news18 Punjab.
ਤੇ ਰੱਖਿਆ ਮੰਤਰਾਲੇ ਦੇ 3 ਇਅਰ ਪਲਾਨ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਹੈ ਕਿ ਹੁਣ ਅਗਲੇ 3 ਸਾਲ ਦਾ ਕੈਲੰਡਰ ਜਾਰੀ ਕਰ ਦਿੱਤਾ, ਪਰ ਸੀਐਮ ਨੇ ਕਿਹਾ ਕਿ ਅਸੀਂ ਪਿੰਡ-ਪਿੰਡ ਆਪਣੀਆਂ ਝਾਕੀਆਂ ਦਿਖਾਵਾਂਗੇ। ਜ਼ਿਕਰਯੋਗ ਹੈ ਕਿ ਰੱਖਿਆ ਮੰਤਰਾਲੇ ਨੇ 3 ਇਅਰ ਪਲਾਨ ਜਿਹੜਾ ਹੈ ਉਹ ਜਾਰੀ ਕੀਤਾ ਹੈ। ਅਗਲੇ ਸਾਲ ਗਣਰਾਜ ਦਿਹਾੜੇ ਤੇ, ਗਣਤੰਤਰ ਦਿਵਸ ਤੇ ਪੰਜਾਬ ਦੀ ਝਾਕੀ ਕਰਤੱਵਿਆ ਪਥ ਤੇ ਨਜ਼ਰ ਆਏਗੀ। ਸੂਬਿਆਂ ਤੇ ਯੂਟੀਜ਼ ਨੂੰ 6 ਜ਼ੋਨਸ ਦੇ ਵਿੱਚ ਵੰਡਿਆ ਗਿਆ ਹੈ। ਹਰ ਜ਼ੋਨ ਚੋਂ ਚੁਣੀਆਂ ਇਹ ਝਾਕੀਆਂ ਜਿਹੜੀਆਂ ਨੇ, ਇਹ ਇੱਕ ਵਿਕਲਪਿਕ ਤਰੀਕੇ ਦੇ ਨਾਲ ਚੁਣੀਆਂ ਜਾਣਗੀਆਂ, ਆਲਟਰਨੇਟ ਤਰੀਕੇ ਦੇ ਨਾਲ ਚੁਣਿਆ ਜਾਏਗਾ। ਆਖਰੀ ਸਿਲੈਕਸ਼ਨ ਥੀਮ ਦੇ ਆਧਾਰ ਤੇ ਹੋਏਗੀ। ਮਾਹਰਾਂ ਦੀ ਕਮੇਟੀ ਇਹ ਸਿਲੈਕਸ਼ਨ ਕਰੇਗੀ ਔਰ ਅਗਲੇ ਸਾਲ ਪੰਜਾਬ, ਦਿੱਲੀ, ਚੰਡੀਗੜ੍ਹ ਦੀਆਂ ਝਾਕੀਆਂ ਜਿਹੜੀਆਂ ਨੇ ਉਹ ਰਹਿਣਗੀਆਂ। ਇਸ ਸਾਲ ਨਾਰਥ ਜ਼ੋਨ ਚੋਂ ਹਰਿਆਣਾ, ਰਾਜਸਥਾਨ, ਲਦਾਖ ਦੀਆਂ ਝਾਕੀਆਂ ਰੱਖੀਆਂ ਗਈਆਂ ਨੇ। ਸਾਲ 2024, 25, 26 ਦੇ ਲਈ ਪਲਾਨ ਜਾਰੀ ਕੀਤਾ ਗਿਆ ਹੈ। 16 ਸਟੇਟਾਂ ਦੀਆਂ ਝਾਕੀਆਂ ਜਿਹੜੀਆਂ ਨੇ ਉਹ ਇਸ ਵਾਰ ਸ਼ਾਮਿਲ ਕੀਤੀਆਂ ਜਾ ਰਹੀਆਂ ਨੇ। 6 ਜ਼ੋਨ ਬਣਾਏ ਗਏ ਨੇ: North zone, East zone, West zone, South zone, Central zone ਤੇ ਨਾਰਥ ਈਸਟਰਨ ਜ਼ੋਨ।
26 ਜਨਵਰੀ ਦੀ ਝਾਕੀ ਦਿੱਲੀ ਵਾਲੇ ਪੰਜਾਬ ਵਾਲੀ ਜੇ ਨਹੀਂ ਦਿਖਾਉਣਗੇ, ਕਿਤੇ ਸ਼ਹੀਦ ਭਗਤ ਸਿੰਘ ਦਾ ਮਾਨ ਸਨਮਾਨ ਸਾਡੇ ਘਟ ਜਾਊਗਾ? ਮੈਂ ਤਾਂ ਕਹਿੰਦਾ 26 ਜਨਵਰੀ ਦੀ ਇੱਜ਼ਤ ਵੱਧ ਜਾਂਦੀ ਜੇ ਵਿੱਚ ਉਹਨਾਂ ਨੂੰ ਪਾ ਲੈਂਦੇ। ਸਾਡੇ ਬਿਨਾਂ ਕਿਵੇਂ ਆਜ਼ਾਦੀਆਂ ਦੇ ਦਿਹਾੜੇ ਮਨਾ ਲਓਗੇ ਬਈ ਤੁਸੀਂ? ਤੇ ਹੁਣ ਅੱਜ ਕੀ ਆਇਆ? ਅੱਜ ਆਇਆ ਅਗਲੇ 3 ਸਾਲ ਦਾ ਰਿਲੀਜ਼ ਕਰਤਾ ਸਾਰਾ ਵੀ ਭਾਈ ਪੰਜਾਬ ਹੋਊਗਾ ਹੀ ਹੋਊਗਾ। ਕਹਿੰਦੇ ਬਸ। ਮੈਂ ਕਿਹਾ ਹੁਣ ਹੋਊਗਾ ਨਾ। ਅਗਲੇ 3 ਸਾਲ ਦਾ ਸੈਂਟਰ ਸਰਕਾਰ ਨੇ ਜਾਰੀ ਕਰਤਾ, ਕੈਲੰਡਰ ਜਾਰੀ ਕਰਤਾ ਕਿ 15 ਅਗਸਤ 26 ਜਨਵਰੀ, 15 ਅਗਸਤ 26 2027 ਤੱਕ ਦਾ ਕਿ ਪੰਜਾਬ ਦੀ ਝਾਕੀ ਦੇ ਵਿੱਚ ਜ਼ਰੂਰ ਹੋਊਗੀ। ਮੈਂ ਕਿਹਾ ਹੁਣ ਕਿਉਂ ਆਏ ਹੋ ਫਿਰ? ਪਰ ਉਹ ਝਾਕੀ ਮੈਂ ਤਾਂ ਦਿਖਾਉਂ ਸਾਰੇ ਪੰਜਾਬ ਨੂੰ। ਕਈ ਬਣਾ ਲਈਆਂ, ਪਹਿਲਾਂ ਤਾਂ ਮੈਂ ਇੱਕੋ ਹੀ ਭੇਜਣੀ ਸੀ ਉੱਥੇ। ਉਹਦੇ ਤਿੰਨ ਪਾਰਟ ਨੇ, ਇੱਕ ਆਜ਼ਾਦੀ, ਦੂਜਾ ਨਾਰੀ ਸ਼ਕਤੀ ਮਾਈ ਭਾਗੋ, ਤੀਜਾ ਪੰਜਾਬ ਦਾ ਕਲਚਰ, ਤਿੰਨ ਨੇ। ਹੁਣ ਮੈਂ 15-20 ਬਣਵਾ ਲੀਆਂ, ਰੋਜ਼ ਪਿੰਡਾਂ ਜਾਇਆ ਕਰਨਗੀਆਂ, ਦਿਖਾਇਆ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛਿਆ ਕਰਾਂਗੇ ਭਾਈ ਆਹ ਰਿਜੈਕਟ ਕੀਤੀਆਂ ਹੋਈਆਂ ਨੇ। 26 ਜਨਵਰੀ ਦੀ ਝਾਕੀ।
ਤੇ ਤੀਰਥ ਯਾਤਰਾ ਯੋਜਨਾ ਨੂੰ ਲੈ ਕੇ ਵੀ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਕੇਂਦਰ ਨੇ ਸਾਨੂੰ ਤੀਰਥ ਯਾਤਰਾ ਦੇ ਲਈ ਟ੍ਰੇਨਾਂ ਨਹੀਂ ਦਿੱਤੀਆਂ ਤਾਂ ਅਸੀਂ ਹਵਾਈ ਜਹਾਜ਼ ਬੁੱਕ ਕਰ ਲਏ ਤੇ ਹੁਣ ਹਵਾਈ ਜਹਾਜ਼ ਰਾਹੀਂ ਅਸੀਂ ਤੀਰਥ ਯਾਤਰਾ ਕਰਾਵਾਂਗੇ। ਸੀਐਮ ਨੇ ਕਿਹਾ ਕਿ ਟ੍ਰੇਨਾਂ ਦੇ ਪੈਸੇ ਐਡਵਾਂਸ ਦਿੱਤੇ ਗਏ ਸੀ, ਪਰ ਪੈਸੇ ਲੈ ਕੇ ਵੀ ਕੇਂਦਰ ਨੇ ਟ੍ਰੇਨਾਂ ਨਹੀਂ ਦਿੱਤੀਆਂ। ਪਰ ਉਹਨਾਂ ਕਿਹਾ ਕਿ ਅਸੀਂ ਪੰਜਾਬ ਦੀ ਗਰਦਨ ਝੁਕਣ ਨਹੀਂ ਦੇਵਾਂਗੇ। ਅਸੀਂ ਜਿਹੜਾ ਤੀਰਥ ਯਾਤਰਾ ਦਾ ਪਲਾਨ ਕੀਤਾ, ਤੀਰਥ ਯਾਤਰਾ ਯੋਜਨਾ ਜਿਹੜੀ ਸ਼ੁਰੂ ਕੀਤੀ ਹੈ, ਉਹ ਅਸੀਂ ਹਵਾਈ ਜਹਾਜ਼ ਰਾਹੀਂ ਸ਼ਰਧਾਲੂਆਂ ਨੂੰ ਲੈ ਕੇ ਜਾਵਾਂਗੇ।
ਤੀਰਥ ਯਾਤਰਾ ਤੇ ਕਹਿੰਦੇ ਤੀਰਥ ਯਾਤਰਾ ਵਾਸਤੇ ਤੈਨੂੰ ਟ੍ਰੇਨਾਂ ਨਹੀਂ ਦੇਣੀਆਂ। ਉਹ 1.75 ਕਰੋੜ ਰੇਲਵੇ ਵੱਲ ਪੈਸੇ ਦਿੱਤੇ ਹੋਏ ਨੇ ਆਪਾਂ ਸਾਰੀ ਤੀਰਥ ਯਾਤਰਾ ਵਾਸਤੇ ਨਾ, ਨੰਦੇੜ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਤੇ ਵਾਰਾਣਸੀ ਤੇ ਅਜਮੇਰ, ਇਹਨਾਂ ਵਾਸਤੇ ਅਸੀਂ ਟ੍ਰੇਨਾਂ ਬੁੱਕ ਕਰ ਲਈਆਂ ਸੀ। 1.75 ਕਰੋੜ ਰੁਪਇਆ ਸਾਈ ਫੜਾਤੀ ਸੀ, 1.75 ਕਰੋੜ ਰੁਪਇਆ ਲੈ ਕੇ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਇੰਜਣ ਦਿੰਦੇ। ਕੋਈ ਗੱਲ ਨਹੀਂ, ਮੈਂ ਕਿਹਾ ਨਹੀਂ ਦਿੰਦੇ ਇੰਜਣ, ਮੈਂ ਜਹਾਜ਼ ਤੇ ਲੈ ਜਾਊਂ, ਫਿਰ ਕੀ ਕਰੋਗੇ? ਕਰ ਲੈ ਬੁੱਕ, ਬਸ ਥੋੜੇ ਜਿਹੇ ਦਿਨ ਖੜ ਜਾਓ, ਬਸ ਥੋੜੇ ਜਿਹੇ ਦਿਨ ਖੜ ਜਾਓ, ਜਹਾਜ਼ ਤੇ ਜਾਓਗੇ ਹੁਣ ਤੁਸੀਂ। ਫਿਰ 26 ਜਨਵਰੀ ਦੀ ਕਹਿੰਦੇ ਝਾਕੀ ਨਹੀਂ ਦਿਖਾਉਣੀ ਕਹਿੰਦੇ ਪੰਜਾਬ ਦੀ। ਮੈਂ ਕਿਹਾ ਸਾਡੇ ਬਿਨਾਂ।
ਤੇ ਸੰਗਰੂਰ ਜ਼ਿਲ੍ਹੇ ਨੂੰ ਅੱਜ ਮੁੱਖ ਮੰਤਰੀ ਮਾਨ ਵੱਲੋਂ ਦੋਹਰੀ ਸੌਗਾਤ ਦਿੱਤੀ ਗਈ। ਵਾਰ ਹੀਰੋ ਸਟੇਡੀਅਮ, ਹਾਕੀ ਐਸਟ੍ਰੋਟਰਫ ਦਾ ਉਦਘਾਟਨ ਕੀਤਾ ਗਿਆ, ਵੇਟ ਲਿਫਟਿੰਗ ਸੈਂਟਰ ਦਾ ਵੀ ਉਦਘਾਟਨ ਕੀਤਾ ਗਿਆ ਤੇ ਪਿੰਡ ਕਾਂਜਲਾ ਦੇ ਵਿੱਚ ਇੱਕ ਲਾਇਬ੍ਰੇਰੀ ਲੋਕ ਅਰਪਣ ਕੀਤੀ ਗਈ। ਉਹਨਾਂ ਕਿਹਾ ਕਿ ਗਲੀਆਂ ਨਾਲੀਆਂ ਤੋਂ ਲਾਇਬ੍ਰੇਰੀਆਂ ਤੇ ਆਉਣਾ ਬੇਹੱਦ ਮਹੱਤਵਪੂਰਨ ਹੈ ਔਰ ਅਗਲੀਆਂ ਪੀੜ੍ਹੀਆਂ ਇਹ ਸਭ ਦੇਖ ਰਹੀਆਂ ਨੇ। ਉਹਨਾਂ ਕਿਹਾ ਕਿ ਅਗਲੀਆਂ ਪੀੜ੍ਹੀਆਂ ਬਣ ਗਈਆਂ ਨੇ, ਗਲੀਆਂ ਨਾਲੀਆਂ ਬਣ ਜਾਣਗੀਆਂ, ਲਾਇਬ੍ਰੇਰੀਆਂ ਬਣ ਗਈਆਂ ਨੇ ਤਾਂ ਡੀਸੀ ਬਣਨਗੇ।
ਵਾਹ ਵਾਹ, ਧੰਨਵਾਦ, ਬਹੁਤ ਬਹੁਤ ਧੰਨਵਾਦ। ਇੱਕ ਸਪੋਰਟਸ ਲਵਰ ਆ, ਤਾਂ ਮੈਂ ਕਦੇ ਵੀ ਕੋਈ ਖੇਡਾਂ ਲਈ ਕੋਈ ਕਿਸੇ ਕਿਸਮ ਦੀ ਸਕੀਮ ਜਾਂ ਕੋਈ ਬਜਟ ਦੀ ਮੇਰੇ ਕੋਲ ਗੱਲ ਆਉਂਦੀ ਹੈ ਤਾਂ ਮੈਂ ਅਗਲਾ ਕੁਐਸਚਨ ਹੀ ਨਹੀਂ ਪੁੱਛਦਾ। ਮੈਂ ਸਿੱਧਾ ਕਹਿਣਾ ਕਿ ਕਿੰਨੇ ਬੱਚੇ ਇਹਦੇ ਨਾਲ ਸਹੂਲਤਾਂ ਲੈਣਗੇ, ਇੰਟਰਨੈਸ਼ਨਲ ਲੈਵਲ ਹੈ, ਕਿਸ ਲੈਵਲ ਤੇ ਆਪਾਂ ਸ਼ੁਰੂ ਕਰੀਏ। ਸੋ ਇਸ ਕਰਕੇ ਖੇਡਾਂ ਦੇ ਮਾਮਲੇ 'ਚ ਬਜਟ ਵੀ ਇਸ ਵਾਰ ਅਸੀਂ ਵਧਾ ਰਹੇ ਹਾਂ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਹਨਾਂ ਨੇ ਖੇਡਾਂ ਦੇ ਮਾਮਲੇ 'ਚ ਮੌਲਾਨਾ ਆਜ਼ਾਦ ਟਰੋਫੀ 2022-2023 ਫਿਰ ਜਿੱਤੀ ਇਸ ਵਾਰ। ਔਰ ਸੰਗਰੂਰ ਖਾਸ ਤੌਰ ਤੇ ਖੇਡਾਂ ਦਾ ਕੇਂਦਰ ਰਿਹਾ, ਬਾਕਸਿੰਗ ਦਾ, ਹਾਕੀ ਦਾ। ਜਿਵੇਂ ਮਾਲਪੁਰ ਉਧਰ ਹੁਸ਼ਿਆਰਪੁਰ ਵਾਲੇ ਪਾਸੇ ਫੁੱਟਬਾਲ ਹੈ, ਆਪਣੇ ਇੱਥੇ ਹਾਕੀ ਤੇ ਬਾਕਸਿੰਗ ਹੈ। ਜਲੰਧਰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ। ਸੋ ਸਿਕਸ ਸਾਈਡ ਐਸਟ੍ਰੋਟਰਫ ਦੀ ਸ਼ੁਰੂਆਤ ਹੋਈ ਹੈ। ਹੁਣ ਜਿਹੜਾ ਅੱਜ ਮੈਨੂੰ ਡੀਸੀ ਸਾਹਿਬ ਨੇ ਦਿਖਾਇਆ ਜਿਹੜਾ ਵੇਟ ਲਿਫਟਿੰਗ ਦਾ ਸੈਂਟਰ, ਬਿਲਕੁਲ ਸੇਮ ਹੈ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ ਫਿਰ।
ਨਵੀਆਂ ਕੰਮ ਕਰਾਂਗੇ। ਗਲੀਆਂ ਨਾਲੀਆਂ ਯਾਰ ਬਾਅਦ ਚ ਬਣਾ ਲਾਂਗੇ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ ਨੇ, ਗਲੀ ਨੀਵੀਂ ਹੋ ਜਾਂਦੀ, ਐਂ ਚੱਲੀ ਜਾਂਦਾ ਐਂ। ਬਾਅਦ ਚ ਕਰ ਲਾਂਗੇ, ਲਾਇਬ੍ਰੇਰੀਆਂ ਬਣਾ ਲਈਏ, ਅਗਲੀ ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਅਗਲੀ ਪੀੜ੍ਹੀ ਬਣਾ ਲਈਏ, ਉਹ ਆਪ ਹੀ ਕਰ ਦੇਣਗੇ ਸਾਰਾ ਕੁਝ। ਅਗਲੀ ਪੀੜ੍ਹੀ ਨੂੰ ਪੜ੍ਹਾ ਲਈਏ, ਅਫਸਰ ਬਣਾ ਲਈਏ, ਲਾਇਬ੍ਰੇਰੀਆਂ ਖੋਲ੍ਹ ਕੇ ਉੱਥੇ ਡੀਸੀ ਕਿਵੇਂ ਬਣਦੇ ਹਨ, ਇਸ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਜਵਾਕਾਂ ਨੂੰ ਜ਼ਰੂਰ ਭੇਜਿਓ ਉੱਥੇ। ਅਫਸਰ ਕਿਵੇਂ ਬਣੀਦਾ, ਸਾਰੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਪਈਆਂ ਨੇ। ਪੁਲਿਸ 'ਚ ਭਰਤੀ ਕਿਵੇਂ ਹੋਣਾ, ਐਸਐਸਪੀ ਕਿਵੇਂ ਬਣ, ਸਾਰੀਆਂ ਕਿਤਾਬਾਂ ਪਈਆਂ ਨੇ। ਆਪਾਂ ਇੱਧਰ ਨੂੰ ਚੱਲੀਏ ਕਿ ਆਪਾਂ ਕੌਮ ਬਣਾਈਏ, ਕੌਮ। ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ। ਆਪਾਂ ਨੂੰ ਹੁਣ ਤਾਂ ਗਲੀਆਂ ਨਾਲੀਆਂ ਤੇ ਹੀ ਰੱਖੀ ਗਏ।
ਤੇ ਉਧਰ ਗੁਜਰਾਤ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਇੱਕ ਪਹਿਲ ਕਦਮੀ ਕੀਤੀ। ਆਪ ਦਾ ਵਿਧਾਇਕ ਤੁਹਾਡੇ ਨਾਲ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਗੁਜਰਾਤ ਤੋਂ ਆਮ ਆਦਮੀ ਪਾਰਟੀ ਨੇ ਇਹ ਮੁਹਿੰਮ ਸ਼ੁਰੂ ਕੀਤੀ। ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਇਸ ਮੌਕੇ ਮੌਜੂਦ ਰਹੇ। ਆਪ ਵਿਧਾਇਕਾਂ ਵੱਲੋਂ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਗਿਆ। ਵਿਧਾਇਕਾਂ ਤੋਂ ਲੋਕ ਪੱਖੀ ਕੰਮਾਂ ਦਾ ਉਹਨਾਂ ਕਿਹਾ ਹੈ ਕਿ ਵੇਰਵਾ ਲਿਆ।
चुने हुए विधायक वो अपने एक साल के काम का हिसाब किताब टीवी कैमरा के सामने दे रहे।
ਮੁੱਖ ਮੰਤਰੀ ਮਾਨ ਨੇ ਇਸ ਮੁਹਿੰਮ ਦੀ ਵੀਡੀਓ ਪੋਸਟ ਕੀਤੀ ਹੈ ਔਰ ਉਹਨਾਂ ਕਿਹਾ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ ਆਏ।
2021 में हम लोगों ने एक साथ करीब 7000 स्कूल गुजरात में बंद कर दिए।
बोटाद की जनता को वचन दिया था। मैंने
मोदी साहब के वचन सरकारी होते हैं, काम प्राइवेट करते हैं।
जी हाँ।
तो वो बच्चे कहाँ जाते हैं फिर?
सर, 27 साल से यहाँ बीजेपी की सरकार है, 6 स्कूल में स्मार्ट क्लास थे।
तो ये गुजरात मॉडल हमको दिखाया जाता था।
हाँ, दिखाना कुछ और होता है, होता कुछ और।
आम आदमी पार्टी काम।
ਤੇ ਉਧਰ ਵਾਈਬ੍ਰੈਂਟ ਗੁਜਰਾਤ ਸਮਿਟ ਦੇ ਵਿੱਚ ਹਰਿਆਣਾ ਦੇ ਸੀਐਮ ਮਨੋਹਰ ਲਾਲ ਸ਼ਾਮਿਲ ਹੋਏ। ਇਸ ਮੌਕੇ ਸੀਐਮ ਮਨੋਹਰ ਲਾਲ ਨੇ ਅਮਰੀਕਾ ਤੇ ਜਾਪਾਨ ਦੀਆਂ ਕਰੀਬ 10 ਵੱਡੀਆਂ ਕੰਪਨੀਆਂ ਦੇ ਨੁਮਾਇੰਦਿਆਂ ਨਾਲ 1 ਟੂ 1 ਗੱਲਬਾਤ ਕੀਤੀ ਅਤੇ ਹਰਿਆਣਾ 'ਚ ਨਿਵੇਸ਼ ਦੇ ਲਈ ਸੱਦਾ ਦਿੱਤਾ। ਸੀਐਮ ਨੇ ਕਿਹਾ ਕਿ ਕੌਮਾਂਤਰੀ ਕੰਪਨੀਆਂ ਨੇ ਹਰਿਆਣਾ 'ਚ ਨਿਵੇਸ਼ ਨੂੰ ਲੈ ਕੇ ਰੁਚੀ ਦਿਖਾਈ। ਮੀਟਿੰਗਾਂ ਦੌਰਾਨ ਕਲੀਨ ਗ੍ਰੀਨ ਐਨਰਜੀ ਅਤੇ ਈ ਵਹੀਕਲ ਪਾਲਿਸੀ ਨੂੰ ਲੈ ਕੇ ਵੀ ਚਰਚਾ ਹੋਈ।
इसमें मैं पहले भी दो बार आ चुका हूँ, इस बार तीसरी बार मैं आया हूँ। और वाइब्रेंट गुजरात में आने के बाद देश के कई प्रांतों के भी लोग मिले हैं हमको, जो इंडस्ट्री के नाते से, इन्वेस्टमेंट के नाते से, सर्विसेज के नाते से बहुत लोगों से हमारी बातचीत हुई है। और विदेश के भी बहुत से देशों के लोग, लाइक ऑस्ट्रेलिया, लाइक यूएसए, इस प्रकार से जो देशों के लोग हमको मिले, जापान के बहुत लोग मिले हैं। और सब लोगों ने हरियाणा में भी जो लोग पहले भी इन्वेस्टमेंट कर रहे हैं उस अपने एक्सपेंशन के बारे में उनका विचार है। कुछ नई इंडस्ट्री और नया इन्वेस्टमेंट करने के नाते से भी, चाहे वो इंफ्रास्ट्रक्चर में हो, चाहे वो एजुकेशन में हो, चाहे वो टूरिज्म में हो, बहुत क्षेत्रों के अंदर हरियाणा में वो आने के लिए तैयार हैं। बल्कि अफ्रीकन कंट्रीज के जो लोग हमको मिले हैं उन्होंने तो हमको इन्वाइट किया है अपने यहाँ कि एग्रीकल्चर के नाते से बहुत बड़ा स्कोप है, क्योंकि plenty of land, agriculture land वहाँ हमको मिल सकती है। हरियाणा का चूंकि किसान बड़ा मेहनती है, लेबोरियस है, मेहनत करके।